ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਮੈਂ ਆਹ ਬਣਾ ਰਹੀ ਸੀ, ਤਾਂ ਮੈਂ ਸੋਚਿਆ ਚਲੋ ਇਸੇ ਤੇ ਹੀ ਆਪਾਂ ਦੱਸ ਦਿੰਨੇ ਆ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਤੇ ਆਪਾਂ ਦੋ ਰੰਗ ਪਾਏ ਆ। ਤੇ ਇਹ ਡਿਜ਼ਾਈਨ ਜੀ ਆਪਾਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਬਹੁਤ ਸੋਹਣਾ ਬਣ ਕੇ ਆਉਂਦਾ। ਦੇਖੋ ਜੀ, ਕਿੰਨਾ ਸੋਹਣਾ ਬਣਦਾ, ਅਲੱਗ ਜਿਹੀ ਤਰ੍ਹਾਂ ਦਾ ਡਿਜ਼ਾਈਨ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਾਂ ਇਸ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਮੇਰੀ ਵੀਡੀਓ ਨੂੰ, ਚੈਨਲ ਨੂੰ ਸਪੋਰਟ ਵੀ ਕਰ ਦਿਓ ਜੀ। ਆਪ ਦੇ ਸਪੋਰਟ ਦੀ ਬਹੁਤ ਲੋੜ ਹੈ ਜੀ, ਬਹੁਤ ਬਹੁਤ ਲੋੜ ਹੈ। ਤੇ ਜ਼ਰੂਰ ਮੇਰੇ ਚੈਨਲ ਨੂੰ ਸਪੋਰਟ ਕਰੋ। ਤੇ ਇਹ ਡਿਜ਼ਾਈਨ ਜੀ ਬਣੂਗਾ ਦੋ ਰੰਗ ਨਾਲ, ਤੇ ਦੋ ਰੰਗ ਨਾਲ ਵੀ ਸਿਲਾਈ ਇਹਦੀ ਇੱਕ ਇੱਕ ਹੀ ਪੈਣੀ ਹੈ, ਇੱਕ ਇੱਕ ਹੀ ਸਿਲਾਈ ਪਊਗੀ ਜੀ ਇੱਕ ਰੰਗ ਦੀ। ਜੇ ਆਪਾਂ ਇਹਨੂੰ ਕੋਟੀ ਸਵੈਟਰ ਬਣਾਉਣਾ ਹੈ ਨਾ, ਤਾਂ ਆਪਾਂ ਇਸ ਤਰ੍ਹਾਂ ਦੀਆਂ ਸਿਲਾਈਆਂ ਲੈ ਸਕਦੇ ਹਾਂ, ਦੋ ਮੂਹੀਆਂ, ਤੇ ਉਹਨਾਂ ਨਾਲ ਇਹ ਬਣੂਗਾ। ਤੇ ਬਣਦਾ ਬਹੁਤ ਸੋਹਣਾ, ਡਬਲ ਬਣ ਜਾਂਦਾ ਦੋਨਾਂ ਸਾਈਡ ਤੋਂ, ਜਾਣੀ ਦੀ ਮੋਟਾ ਜਿਵੇਂ ਫਲਾਵਟ ਵਾਲਾ ਰੈਡੀਮੇਡ ਹੁੰਦਾ, ਇਸ ਤਰ੍ਹਾਂ ਬਣਦਾ ਜੀ ਦੇਖੋ। ਤੇ ਇੱਧਰੋਂ ਇਸ ਤਰ੍ਹਾਂ ਬਣਦਾ ਜੀ, ਇੱਕ ਪਾਸੇ ਸਿੱਧੀਆਂ ਲਸਰਾਂ ਬਣਦੀਆਂ ਤੇ ਇੱਕ ਪਾਸੇ ਦੇਖੋ ਜੀ ਇਸ ਤਰ੍ਹਾਂ ਬਣਦਾ ਡਿਜ਼ਾਈਨ। ਦੇਖੋ ਕਿੰਨਾ ਸੋਹਣਾ ਜੀ, ਬਹੁਤ ਪਿਆਰਾ ਲੱਗਦਾ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਪੂਰੀ ਦੇਖਿਓ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਬਣਾਉਣਾ। ਆਪਣੇ ਤਾਂ ਧਾਗੇ ਦੋਨੇ ਇੱਧਰ ਹੈ, ਇਸ ਸਾਈਡ ਹੈ। ਤੇ ਹੁਣ ਆਪਾਂ ਆਹ ਫਸਟ ਵਾਲੀ ਸਿਲਾਈ ਜਿਵੇਂ ਸਟਾਰਟ ਕਰਨਾ ਜੀ, ਉਵੇਂ ਹੀ ਹੈ ਬਸ। ਜਿਵੇਂ ਹੁਣ ਮੈਂ ਪਾਉਂਗੀ ਇਸੇ ਤਰ੍ਹਾਂ ਹੀ ਇਹ ਨੀਚੇ ਤੋਂ ਸਟਾਰਟ ਹੋਊਗਾ। ਰੰਗ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ ਜਿਹੜਾ ਵੀ ਪਾਉਣਾ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਤੇ ਆਪਾਂ ਇਸ ਰੰਗ ਨਾਲ ਬਣਾਵਾਂਗੇ। ਪਹਿਲਾਂ ਆਪਣੀ ਸਿਲਾਈ ਇਸ ਕਲਰ ਨਾਲ ਬਣੀ ਹੋਈ ਹੈ, ਇਸ ਕਲਰ ਨਾਲ ਬਣੀ ਹੋਈ ਹੈ ਪਹਿਲੀ ਸਿਲਾਈ। ਤੇ ਹੁਣ ਆਪਾਂ ਸਿਲਾਈ ਆਹ ਇਸ ਰੰਗ ਨਾਲ ਬਣਾਵਾਂਗੇ। ਦੋ ਕੁੰਡੇ ਇਸ ਤਰ੍ਹਾਂ ਇਕੱਠੇ ਬਣਾ ਲਾਂਗੇ। ਆਹ ਗੱਲਾਂ ਗੱਲਾਂ 'ਚ ਭੁੱਲ ਗਈ ਜੀ, ਆਹ ਵਾਲਾ ਤੇ ਆਹ ਦੋ ਕੁੰਡੇ ਇਕੱਠੇ ਬਣਾ ਲਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਤਾਰਾਂਗੇ।
ਫੇਰ ਅਗਲੇ ਦੋ ਕੁੰਡੇ ਇਸ ਤਰ੍ਹਾਂ ਬਣਾ ਲਾਂਗੇ। ਆਹ ਦੇਖੋ ਜੀ, ਆਹ ਦੋ ਕੁੰਡੇ ਹੋ ਗਏ। ਹੁਣ ਆਪਾਂ ਫੇਰ ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਤਾਰ ਦਾਂਗੇ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਬਣਾ ਲੈਣੇ ਆਪਾਂ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਤਾਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇਹਨੂੰ ਬਣਾਉਣਾ ਨਹੀਂ ਹੈਗਾ, ਇਹਦੇ 'ਤੇ ਵਲ ਪਾ ਕੇ ਆਪਾਂ ਆਹ ਸਿਲਾਈ 'ਚ ਦਿਖਦਾ ਹੀ ਹੈ ਜੀ, ਅਤੇ ਆਹ ਕੁੰਡਾ ਆਪਾਂ ਸਿੱਧਾ ਬਣਾ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਹੀ ਇੱਧਰੋਂ ਫੇਰ ਬਣਾਉਣਾ ਹੈ। ਆਹ ਹੀ ਪਾਸਾ ਜੀ ਇਸ ਤਰ੍ਹਾਂ ਹੀ ਇਸ ਰੰਗ ਦਾ ਬਣਾਉਣਾ। ਹੁਣ ਆਪਾਂ ਆਹ ਕੁੰਡਾ ਤਾਰਿਆ, ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ ਅਤੇ ਆਹ ਕੁੰਡਾ ਇਸ ਤਰ੍ਹਾਂ ਵਲ ਪਾ ਕੇ ਅਗਲਾ ਕੁੰਡਾ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਫੇਰ ਆਪਾਂ ਆਪਣੇ ਵੱਲ ਧਾਗਾ ਕਰਾਂਗੇ, ਹੁਣ ਆਪਾਂ ਆਹ ਕੁੰਡਾ ਤਾਰ ਲਾਂਗੇ ਅਤੇ ਆਹ ਵਾਲਾ ਕੁੰਡਾ ਬਣਾ ਦਾਂਗੇ। ਇਸ ਤਰ੍ਹਾਂ ਸਿਲਾਈਆਂ ਦੋਵੇਂ ਇੱਕੋ ਜਿਹੀਆਂ ਹੀ ਬਣਨੀਆਂ। ਆਹ ਕੁੰਡਾ ਤਾਰ ਲੈਣਾ, ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਕੱਢਣਾ। ਆਹ ਦੋ ਫੇਰ ਆਪਣੇ ਕੋਲੇ ਹੋ ਗਏ। ਆਹ ਲਾਸਟ ਵਾਲਾ ਕੁੰਡਾ ਤਾਰ ਕੇ ਆਪਾਂ ਇਹਨੂੰ ਆਹ ਕੁੰਡਾ ਇਸ ਤਰ੍ਹਾਂ ਬਣਾ ਲਾਂਗੇ। ਪਹਿਲਾਂ ਆਪਾਂ ਹੁਣ ਇੱਧਰਲੀ ਸਾਈਡ ਤੋਂ ਹੀ ਦੋਨੇ ਸਿਲਾਈਆਂ ਬਣਾਈਆਂ ਸੀ, ਦੋ ਸਿਲਾਈਆਂ ਬਣਾ ਲਈਆਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਤਾਰਿਆ ਇੱਕ, ਆਹ ਦੋਵਾਂ ਦਾ ਇੱਕ ਕਰ ਦਾਂਗੇ, ਇਸ ਰੰਗ ਨਾਲ ਬਣਾਵਾਂਗੇ। ਅਤੇ ਆਪਾਂ ਅਗਲਾ ਕੁੰਡਾ ਹੁਣ ਇਸ ਤਰ੍ਹਾਂ ਤਾਰ ਲਾਂਗੇ। ਉਲਟੇ ਪਾਸੇ ਆ ਗਏ ਆਪਾਂ ਹੁਣ, ਉਲਟਾ ਕਹਿ ਲਓ ਸਿੱਧਾ ਕਹਿ ਲਓ, ਦੋਨੇ ਪਾਸੇ ਤਾਂ ਇੱਕੋ ਜਿਹੀ ਹੈ। ਅਤੇ ਆਹ ਵਾਲਾ ਕੁੰਡਾ ਤਾਰਿਆ, ਉੱਤੋਂ ਦੀ ਵਲ ਪਾ ਕੇ ਅਗਲੇ ਦੋ ਕੁੰਡਿਆਂ ਦਾ ਫਿਰ ਆਪਾਂ ਇੱਕ ਕਰ ਦਾਂਗੇ। ਹੁਣ ਫੇਰ ਆਪਾਂ ਇੱਧਰੋਂ ਸਿਲਾਈ ਪਾਵਾਂਗੇ।
ਆਹ ਕੁੰਡਾ ਆਪਾਂ ਤਾਰਿਆ, ਆਹ ਕੁੰਡਾ ਵੀ ਆਪਾਂ ਤਾਰਾਂਗੇ, ਵਲ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਆਹ ਕੁੰਡਾ ਤਾਰ ਲਾਂਗੇ, ਵਲ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਲਓ ਜੀ, ਚਾਰ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਹੈ। ਚਾਰ ਸਲਾਈਆਂ ਆਪਾਂ ਇਸ ਤਰ੍ਹਾਂ ਪਾਉਂਦੇ, ਚਾਰ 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 ਸਲਾਈਆਂ ਪਾਵਾਂਗੇ ਤਾਂ ਆਪਣਾ ਇਹ ਹੁਣ ਧਾਗਾ ਇੱਧਰਲੇ ਪਾਸੇ ਫਿਰ ਦੋਨੇ ਇਕੱਠੇ ਹੋ ਗਏ ਜੀ। ਦੋ ਸਲਾਈਆਂ ਆਪਾਂ ਇੱਧਰੋਂ ਪਾ ਲੈਣੀਆਂ ਅਤੇ ਦੋ ਹੀ ਆਪਾਂ ਜਦੋਂ ਸਟਾਰਟ ਕਰਾਂਗੇ, ਦੋ ਸਲਾਈਆਂ ਆਪਣੀਆਂ ਇੱਧਰੋਂ ਬਣ ਜਾਣਗੀਆਂ। ਇੱਕ ਵਾਰੀ ਮੈਂ ਦੱਸ ਦਿੰਦੀ ਹੋਰ ਜੀ। ਆਹ ਕੁੰਡਾ ਤਾਰਾਂਗੇ, ਹੁਣ ਆਪਾਂ ਇਸ ਰੰਗ ਨਾਲ ਬਣਾਵਾਂਗੇ। ਪਹਿਲੀ ਸਿਲਾਈ ਆਪਣੀ, ਲਾਸਟ ਵਾਲੀ ਸਿਲਾਈ ਆਪਾਂ ਇਸ ਰੰਗ ਨਾਲ ਬਣਾਈ ਆ ਅਤੇ ਹੁਣ ਆਪਾਂ ਚਲਾਉਂਦੇ ਹਾਂ ਫਸਟ ਵਾਲੀ ਸਿਲਾਈ। ਆਹ ਦੋ ਕੁੰਡੇ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਕੇ ਆਹ ਵਾਲਾ ਕੁੰਡਾ ਤਾਰ ਦਾਂਗੇ, ਅਗਲਾ ਆਹ ਕੁੰਡਾ ਦੋਵਾਂ ਦਾ ਇੱਕ ਕਰ ਦਾਂਗੇ ਕਿ ਆਹ ਬਣ ਕੇ ਇਹ ਇਸ ਰੰਗ ਦਾ ਬਣ ਜੂਗਾ। ਫਿਰ ਜੋ ਅਸੀਂ ਉਲਟੇ ਪਾਸੇ ਬਣਾਵਾਂਗੇ ਦੂਜੇ ਪਾਸੇ, ਤਾਂ ਫਿਰ ਆਹ ਸਿਲਾਈ ਆਹ ਵਾਲਾ ਕੁੰਡਾ ਬਣ ਜੂਗਾ। ਦੋ ਸਲਾਈਆਂ ਆਪਣੀਆਂ ਇੱਕ ਸਾਈਡ ਤੋਂ ਪੈਣੀਆਂ ਅਤੇ ਦੋ ਸਲਾਈਆਂ ਇੱਕ ਸਾਈਡ ਤੋਂ, ਅਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਅਤੇ ਹੁਣ ਆਹ ਦੇਖੋ ਜੀ, ਹੁਣ ਆਪਾਂ ਆਹ ਕੁੰਡੇ ਇੱਧਰ ਕਰ ਲਾਂਗੇ ਇਸ ਤਰ੍ਹਾਂ, ਆਹ ਵਾਲਾ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਹੁਣ ਆਪਾਂ ਆਹ ਕੁੰਡਾ ਤਾਰ ਲਾਂਗੇ ਅਤੇ ਅਗਲੇ ਦੋਵਾਂ ਦਾ ਇੱਕ ਕਰ ਦਾਂਗੇ। ਬਸ ਇਸ ਤਰ੍ਹਾਂ ਹੀ ਬਣਾਉਂਦੇ ਜਾਣਾ ਆਪਾਂ ਅਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ।
ਕੁਛ ਵੀ ਬਣਾ ਸਕਦੇ ਹਾਂ ਜੀ ਆਪਾਂ, ਕੋਟੀ, ਸਵੈਟਰ, ਜੈਕਟ, ਕੋਈ ਵੀ ਚੀਜ਼, ਕੈਪ ਵੀ ਬਣਾ ਸਕਦੇ ਹਾਂ। ਮਫਲਰ ਵਾਸਤੇ ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਵੀਡੀਓ ਦੇਖਣੀ ਤੇ ਲਾਈਕ ਕਰਨਾ, ਕਮੈਂਟ ਕਰਨਾ ਤਾਂ ਤੁਹਾਡੇ ਸਾਰੇ ਆ, ਪਰ ਡਿਜ਼ਾਈਨ ਬਹੁਤ ਵਧੀਆ ਜੀ। ਉਹ ਤਾਂ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਕਰੋਗੇ, ਤੁਹਾਨੂੰ ਚੰਗਾ ਲੱਗੂਗਾ ਕਿ ਨਹੀਂ ਲੱਗੂਗਾ। ਵੈਸੇ ਜਿਹਨੇ ਬਣਾਇਆ ਹੁੰਦਾ ਇੰਨੀ ਮਿਹਨਤ ਕਰਕੇ, ਉਹਨੂੰ ਪਤਾ ਹੁੰਦਾ ਕਿਵੇਂ ਬਣਦਾ, ਕਿੰਨੀ ਮਿਹਨਤ ਲੱਗਦੀ ਹੈ। ਤੁਸੀਂ ਜਿਹੜੇ ਭੈਣ ਭਰਾ ਕੰਮ ਕਰਦੇ ਉਹਨਾਂ ਨੂੰ ਤਾਂ ਸਭ ਨੂੰ ਪਤਾ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਬਣਿਆ। ਅਤੇ ਜੇ ਮੇਰਾ ਡਿਜ਼ਾਇਨ ਵੀਡੀਓ ਬਣਾਉਣ ਦੀ ਚੰਗੀ ਲੱਗੀ ਹੋਈ ਤਾਂ ਜ਼ਰੂਰ ਸ਼ੇਅਰ ਕਰਿਓ ਅਤੇ ਕਮੈਂਟ ਵੀ ਜ਼ਰੂਰ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਡਿਜ਼ਾਇਨ ਕਿਵੇਂ ਲੱਗਿਆ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਪੂਰੇ ਚੈਨਲ 'ਤੇ ਤੁਹਾਨੂੰ ਇਹ ਵਾਲਾ ਡਿਜ਼ਾਇਨ ਨਹੀਂ ਮਿਲੂਗਾ ਦੇਖਣ ਨੂੰ, ਅਤੇ ਜ਼ਰੂਰ ਟਰਾਈ ਕਰਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ।